ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਪਿੰਡ ਮਾਣੂਕੇ ਵਿਖੇ ਬਾਬਾ ਕਾਲਾ ਮਹਿਰ ਸੰਧੂ ਸਾਹਿਬ, ਜੋ ਕਿ ਪਿੰਡ ਮਾਣੂਕੇ ਤੇ ਇਲਾਕੇ ਦੀ ਬਹੁਤ ਹੀ ਇਤਿਹਾਸਕ ਜਗ੍ਹਾ ਵਾ। ਮੇਰੇ ਨਾਲ ਨੇ ਸਮੂਹ ਕਮੇਟੀ ਮੈਂਬਰ ਸਾਹਿਬਾਨ। ਇਹ ਕਮੇਟੀ 2019 ਤੋਂ ਇੱਥੇ ਸੇਵਾ ਨਿਭਾ ਰਹੀ ਹੈ। ਇਹ ਕਮੇਟੀ ਰਜਿਸਟਰਡ ਆ ਤੇ ਅੱਜ ਇੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ, ਜਿਹਦੇ ਬਾਰੇ ਅਸੀਂ ਪੱਤਰਕਾਰ ਸਾਹਿਬ ਨੂੰ ਸੱਦਿਆ ਤੇ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ, ਪਿੰਡ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਪਿੰਡ ਦੇ ਵਿੱਚ ਕਈਆਂ ਦਿਨਾਂ ਦੀਆਂ ਅਫਵਾਹਾਂ ਉੱਡ ਰਹੀਆਂ ਸੀ ਵੀ ਕਮੇਟੀ ਬਦਲਣੀ ਆ। ਪਹਿਲਾਂ ਵੀ ਸਮੇਂ-ਸਮੇਂ ਮੇਰੀ ਸਰਪੰਚ ਹਰਪ੍ਰੀਤ ਸਿੰਘ ਨਾਲ ਗੱਲਬਾਤ ਹੁੰਦੀ ਰਹੀ ਹੈ। ਅੱਜ ਸਵੇਰੇ ਵੀ 9 ਵਜੇ ਦੇ ਕਰੀਬ ਮੈਂ ਹਰਪ੍ਰੀਤ ਸਿੰਘ ਸਰਪੰਚ ਦੇ ਘਰੇ ਕਿਸੇ ਮਸਲੇ ਦੇ ਸੰਬੰਧ 'ਚ ਗਿਆ ਸੀ। ਉਹਦੇ ਨਾਲ ਗੱਲਬਾਤ ਹੋਈ ਕਮੇਟੀ ਦੀ ਬਾਬਤ ਵੀ ਇਹ ਸੇਵਾ ਜਿਹੜੀ ਸਮੇਂ-ਸਮੇਂ ਬਦਲਦੀ ਰਹੀ ਆ, ਵੀ ਆਉਣ ਵਾਲੇ ਟਾਈਮ 'ਚ ਵੀ ਕੋਈ ਹੋਰ ਕਰ ਸਕਦਾ ਵਾ, ਜ਼ਰੂਰੀ ਨਹੀਂ ਅਸੀਂ ਹੀ ਕਰਾਂਗੇ। ਵੀ ਜੇ ਤੇਰੇ ਮਨ ਦੇ ਵਿੱਚ ਵਿਚਾਰ ਆ ਵੀ ਜਿਹੜੀਆਂ ਅਫਵਾਹਾਂ ਉੱਡਦੀਆਂ ਵਾ ਵੀ ਤੂੰ ਕਮੇਟੀ ਬਦਲਣੀ ਚਾਹੁੰਦਾ ਵਾ, ਤਾਂ ਮੈਨੂੰ ਦੱਸ ਦੇ, ਕੋਈ ਗੱਲ ਨਹੀਂ, ਅਸੀਂ ਸਾਰਾ ਹਿਸਾਬ ਸਣੇ ਚਾਰਜ ਦੇਣ ਨੂੰ ਤਿਆਰ ਆ ਸਮੂਹ ਨਗਰ ਦੇ ਸਾਹਮਣੇ। ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ, ਇਹੋ ਜਿਹੀਆਂ ਅਫਵਾਹਾਂ ਵੱਲ ਧਿਆਨ ਨਾ ਦਿਓ। ਪਰ ਉਦੋਂ ਬਾਅਦ ਮੈਂ ਆਪਣੇ ਘਰ ਆ ਗਿਆ। ਉਦੋਂ ਬਾਅਦ ਕੁਛ ਹੀ ਸਮੇਂ ਬਾਅਦ ਸਰਪੰਚ ਹਰਪ੍ਰੀਤ ਸਿੰਘ ਹੈਪੀ ਵੱਲੋਂ ਆਪਣੇ ਨਾਲ ਕੁਛ ਮੁੰਡੇ ਲੈ ਕੇ ਇੱਥੇ ਬਾਬਾ ਕਾਲਾ ਮਹਿਰ ਦੀ ਜਗ੍ਹਾ ਤੇ ਜਿੰਦੇ ਭੰਨੇ ਗਏ ਆ।
ਜਿੰਨੇ ਕੁ ਦੇ ਨਾਂ ਜਾਣਦੇ?
ਨਾ ਉਹਦੇ ਨਾਲ ਕਾਫੀ ਪਿੰਡ ਦੇ ਜਾਣੀ ਕਹਿ ਦਈਏ ਪੰਜ ਸੱਤ ਮੁੰਡੇ ਸੀਗੇ ਜਿਹੜੇ ਇੱਥੇ ਆ ਕੇ ਜਿੰਦੇ ਭੰਨ ਕੇ ਗਏ ਆ ਤੇ ਉਹਨਾਂ ਨੇ ਗੋਲਕ ਦੇ ਹੋਰ ਕਮਰਿਆਂ ਦੇ ਜਿੰਦੇ ਸਾਰੇ ਭੰਨ ਕੇ ਬਦਲੇ ਗਏ ਆ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਵਾ, ਕਿਉਂਕਿ ਇਹੋ ਜਿਹਾ ਵਰਤਾਰਾ ਪਿੰਡ ਮਾਣੂਕੇ ਦੇ ਵਿੱਚ, ਇਹ ਜਗ੍ਹਾ ਸਾਡੇ ਜਨਮਾਂ ਤੋਂ ਪਹਿਲਾਂ ਦੀ ਇੱਥੇ ਆ, ਪਰ ਇਹੋ ਜਿਹਾ ਵਰਤਾਰਾ ਨਹੀਂ ਕਦੇ ਹੋਇਆ, ਇੱਥੋਂ ਦੇ ਜਿੰਦੇ ਨਹੀਂ ਭੰਨੇ ਗਏ ਗੇ। ਇਹ ਪਹਿਲੀ ਪੰਚਾਇਤ ਆ, ਪਹਿਲਾ ਸਰਪੰਚ ਆ, ਲੋਕਾਂ ਨੇ ਬੜੇ ਚਾਅ ਨਾਲ ਚੁਣਿਆ ਸੀ, ਅਸੀਂ ਵੀ ਇਹਨੂੰ ਵੋਟਾਂ ਪਾਈਆਂ ਸੀਗੀਆਂ, ਨਾਲ ਇਹਦੀ ਹਮਾਇਤ ਕੀਤੀ ਆ, ਹਰ ਪਾਸੇ ਇਹਦੀ ਹਿੰਮਤ ਕੀਤੀ ਆ, ਪਰ ਸਾਨੂੰ ਇਹ ਸੀ ਵੀ ਪੜ੍ਹਿਆ ਲਿਖਿਆ ਸਰਪੰਚ ਆ, ਚੰਗੇ ਕੰਮ ਕਰੂਗਾ। ਪਰ ਉਹਨੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਇਹ ਘਟਨਾ ਮਾਣੂਕੇ ਦੇ ਇਤਿਹਾਸ ਦੇ ਵਿੱਚ, ਇਸ ਜਗ੍ਹਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕੀਤੀ ਆ ਵੀ ਇਹ ਇੱਥੇ ਕਮੇਟੀਆਂ ਬਦਲੀਆਂ ਗਈਆਂ, ਬਹੁਤ ਲੋਕ ਕਮੇਟੀਆਂ ਨੇ ਸੇਵਾ ਕੀਤੀ ਆ, ਪਰ ਜਿੰਦੇ ਭੰਨਣ ਵਾਲੀ ਘਟਨਾ ਪਹਿਲੀ ਵਾਰ ਹੋਈ ਆ। ਜਿੰਦੇ ਭੰਨ ਕੇ ਆਪਦੇ ਲਾ ਕੇ ਗਏ ਆ, ਕੈਮਰੇ ਬੰਦ ਕੀਤੇ ਗਏ ਆ, ਕੈਮਰਿਆਂ ਤੇ ਦੋ ਬੰਦੇ ਖੜਾਏ ਗਏ ਆ। ਚੋਰਾਂ ਦੀ ਤਰ੍ਹਾਂ ਆਏ ਆ, ਡਾਕੂਆਂ ਦੀ ਤਰ੍ਹਾਂ ਇੱਥੇ, ਡਾਕੂਆਂ ਦੀ ਤਰ੍ਹਾਂ ਲੁਟੇਰਾ ਗਰੋਹ, ਪਤਾ ਨਹੀਂ ਇੱਥੇ ਕੀ ਉਹਨਾਂ ਨੇ ਲੁੱਟਿਆ ਜਾਂ ਕੁਛ ਨਹੀਂ, ਉਹ ਸਾਨੂੰ ਨਹੀਂਗਾ ਪਤਾ। ਜਿੰਦੇ ਆਪਦੇ ਲਾ ਗਏ ਆ। ਜੇ ਉਹ ਸੱਚੇ ਸੀ, ਸਰਪੰਚ ਸੀ, ਤਾਂ ਕੈਮਰੇ ਬੰਦ ਕਰਨ ਦੀ ਉਹਨੂੰ ਲੋੜ ਨਹੀਂ ਸੀਗੀ। ਨਿਰਪੱਖ ਆਉਂਦਾ, ਹੋਕਾ ਦਵਾ ਕੇ ਆਉਂਦਾ। ਅਸੀਂ ਉਹਦੀ ਹਮਾਇਤ ਕਰਦੇ। ਅਸੀਂ ਕੋਈ ਇੱਥੇ ਕਬਜ਼ਾ ਨਹੀਂ ਕੀਤਾ ਹੋਇਆ, ਅਸੀਂ ਸਿਰਫ ਪ੍ਰਬੰਧ ਚਲਾ ਰਹੇ ਹਾਂ ਸੁਚੱਜੇ ਢੰਗ ਨਾਲ, ਨਿਮਰਤਾ ਦੇ ਨਾਲ। ਪਰ ਇਹ ਸੇਵਾ ਨਹੀਂ ਗੀ ਜਿਹੜੀ ਉਹ ਕਰ ਰਿਹਾ ਵਾ।
ਇਹ ਕਬਜ਼ਾ ਵਾ, ਇਹ ਤਾਕਤਾਂ ਦੇ ਜ਼ੋਰ ਤੇ ਕਬਜ਼ਾ ਵਾ। ਜੇ ਇਹੀ ਕੰਮ ਚੱਲਣ ਲੱਗ ਗਿਆ ਤਾਂ ਆਉਣ ਵਾਲੇ ਸਮੇਂ 'ਚ ਤਾਕਤਾਂ ਬਦਲਦੀਆਂ ਰਹਿਣੀਆਂ ਵਾ ਤੇ ਤਾਕਤਾਂ ਬਦਲਣਾ ਪਿੰਡ ਦਾ ਮਾਹੌਲ ਖਰਾਬ ਹੋਊਗਾ।
ਇਸ ਸੰਬੰਧ ਵਿੱਚ ਪੁਲਿਸ ਨੂੰ ਕੋਈ ਇਤਲਾਹ?
ਪੁਲਿਸ ਨੂੰ ਅਸੀਂ ਫੋਨ ਲਾਤਾ, ਮੈਸੇਜ ਦੇਤਾ ਪੁਲਿਸ ਨੂੰ। ਅਸੀਂ ਕਿਹਾ ਵੀ ਤੁਸੀਂ ਆ ਕੇ ਮੌਕਾ ਦੇਖੋ। ਪੁਲਿਸ ਕਹਿੰਦੇ ਤੁਸੀਂ ਇੱਥੇ ਦਰਖਾਸਤ ਦੇ ਜਾਓ ਜੀ, ਅਸੀਂ ਕੋਈ ਨਾ ਦੇਖ ਲੈਂਦੇ ਆ ਕੀ ਕਾਰਵਾਈ ਆ। ਉਹਨਾਂ ਨੇ ਕੋਈ ਸਾਨੂੰ ਠੋਸ ਜਵਾਬ ਨਹੀਂ ਦਿੱਤਾਗਾ। ਹਾਲਾਂਕਿ ਜਦੋਂ ਇਹ ਕਮੇਟੀ ਰਜਿਸਟਰਡ ਆ, ਅਸੀਂ ਪ੍ਰਬੰਧ ਚਲਾ ਰਹੇ ਆ, ਸਾਡੇ ਕੋਲ ਚਾਰਜ ਆ, ਮਿਸਤਰੀ ਲੱਗੇ ਹੋਏ ਆ ਸਾਡੇ, ਸਾਡਾ ਕੰਮ ਚੱਲ ਰਿਹਾ ਵਾ ਇੱਥੇ, ਤਾਂ ਆ ਕੇ ਮੌਕਾ ਦੇਖਣ ਦਾ ਪ੍ਰਸ਼ਾਸਨ ਦਾ ਫਰਜ਼ ਸੀ। ਤੇ ਜਿਹੜਾ ਇਹ ਸਰਪੰਚ ਹਰਪ੍ਰੀਤ ਸਿੰਘ ਹੈਪੀ ਨੇ ਕੰਮ ਕੀਤਾ, ਇੱਕ ਵਿਸ਼ਵਾਸ 'ਚ ਲੈ ਕੇ ਸਵੇਰੇ ਉਹਦੇ ਘਰੇ ਬਹਿ ਕੇ ਉਦੋਂ ਬਾਅਦ ਉਹ ਇਹ ਗੁੰਡਾਗਰਦੀ ਕਰਕੇ ਗਿਆ। ਇਹਦੇ ਪੂਰ ਜ਼ੋਰ ਨਾਲ ਨਿਖੇਧੀ ਕਰਦੇ ਆ ਤੇ ਇਹਦਾ ਪੂਰੀ ਵਿਰੋਧਤਾ ਦੇ ਨਾਲ, ਜ਼ੋਰ ਨਾਲ ਵਿਰੋਧਤਾ ਕਰਾਂਗੇ ਤੇ ਜਿੱਥੇ ਤੱਕ ਜਾਣਾ ਪਿਆ ਸਾਨੂੰ ਜਾਵਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਾਣੂਕਿਆਂ ਦੇ ਵਿੱਚ ਸੱਤਾ ਦੇ ਨਸ਼ੇ ਦੇ ਵਿੱਚ ਕੋਈ ਵੀ ਸਰਪੰਚ ਇਹੋ ਜਿਹੀ ਗਲਤੀ ਨਾ ਕਰੇ। ਕਮੇਟੀ ਬਦਲਣੀ ਆ ਜ਼ਰੂਰ ਬਦਲ ਜਾਵੇ, ਕੋਈ ਵੀ ਕਮੇਟੀ ਬਦਲੀ ਜਾ, ਪਰ ਸੱਤਾ ਦਾ ਨਸ਼ਾ ਆਪਦਾ ਦਬਦਬਾ ਗਾਂਹ ਨੂੰ ਕੋਈ ਸਰਪੰਚ ਦਿਖਾਵੇ ਨਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।